ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋ। ਅੱਜ ਆਪਾਂ ਖੜ੍ਹੇ ਹਾਂ ਮੰਡ ਨੰਗਲ ਲੁਬਾਣਾ, ਬਿਆਸ ਦਰਿਆ ਦੇ ਬਿਲਕੁਲ ਕੰਢੇ 'ਤੇ ਵਸਿਆ ਹੋਇਆ ਪਿੰਡ ਲਗਾ ਲਓ, ਚਾਹੇ ਕੁਛ ਵੀ ਲਗਾ ਲਓ, ਹੈ ਨਾ। ਤੇ ਆਪਾਂ ਦੇਖਦੇ ਹਾਂ ਪਾਣੀ, ਬਾਰਿਸ਼ ਵਾਲਾ ਪਾਣੀ ਆ। ਵੈਸੇ ਪਹਾੜਾਂ ਦੇ ਵਿੱਚ ਦੱਸਿਆ ਜਾ ਰਿਹਾ ਬਹੁਤ ਬਾਰਿਸ਼ ਹੁੰਦੀ ਹਿਮਾਚਲ ਦੇ ਵਿੱਚ। ਉੱਥੇ ਦੱਸਿਆ ਗਿਆ ਅੱਜ ਸਵੇਰੇ ਅਸੀਂ 10 ਵਜੇ ਦੀ ਖਬਰ ਆ, 13,978 ਫੁੱਟ ਤੋਂ ਵੀ ਪਾਣੀ ਤਾਂਹ ਜਾ ਚੁੱਕਾ। ਵੈਸੇ ਕਪੈਸਿਟੀ ਆ 14,000 ਵਾ, ਇੰਨੇ ਤੱਕ ਪਾਣੀ ਜਾ ਚੁੱਕਾ। ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਉਂਦੇ ਆ ਜੀ। ਦੇਖੋ, ਕੱਲ੍ਹ ਉਹ ਜਿੰਨਾ ਵੀ ਪਾਣੀ ਦਿਖਦਾ ਪਿਆ, ਉਹ ਸਾਰਾ ਕੱਲ੍ਹ ਸੁੱਕ ਚੁੱਕਾ ਸੀ। ਅੱਜ ਉਹ ਫੇਰ ਪਾਣੀ ਵਧਣ ਦੀ ਤਦਾਦ ਦੇ ਵਿੱਚ ਆ। ਸਵੇਰ ਦਾ ਪਾਣੀ ਬਹੁਤ ਤੇਜ਼ੀ ਨਾਲ ਵਧਿਆ ਤੇ ਸਾਰਾ ਬਾਰਿਸ਼ ਦਾ ਪਾਣੀ ਆ। ਡੈਮ ਤੋਂ ਪਾਣੀ ਬਹੁਤ ਘੱਟ ਛੱਡਿਆ ਜਾ ਰਿਹਾ, ਜਿੱਦਾਂ ਨੋਰਮਲ ਰੋਜ਼ ਛੱਡਿਆ ਜਾਂਦਾ 55,000, ਓਨਾ ਪਾਣੀ ਚੱਲਦਾ ਪਿਆ। ਬਾਕੀ ਭਾਜੀ ਅੱਗੇ ਬਾਰਿਸ਼ ਦਾ ਬਹੁਤ ਪਾਣੀ ਰਲਦਾ ਪਿਆ ਵਾ ਤੇ ਤੁਸੀਂ ਦੇਖ ਸਕਦੇ ਹੋ ਫਸਲਾਂ ਕਿਸੇ ਤਰ੍ਹਾਂ ਤਬਾਹ ਹੋਈਆਂ ਪਈਆਂ ਕਿਸਾਨਾਂ ਦੀਆਂ। ਤੇ ਤੁਹਾਨੂੰ ਦੂਰ ਤੱਕ ਦਿਖਾਉਂਦੇ ਹਾਂ। ਇਹ ਅਜੇ ਉੱਚਾ ਏਰੀਆ ਜੇ, ਉਹ ਦੇਖੋ ਨੀਵਾਂ ਏਰੀਆ ਸਾਰਾ ਡੁੱਬ ਚੁੱਕਾ ਹੈ ਤੇ ਪਾਣੀ ਦੀ ਮਾਰ ਬਹੁਤ ਤੇਜ਼ ਹੈ। ਅਜੇ ਦੱਸਦੇ ਆ ਵੀ ਪਾਣੀ ਹੋਰ ਵੱਧ ਸਕਦਾ ਜਾਂ ਪਾਣੀ ਬਹੁਤ ਤੇਜ਼ੀ ਨਾਲ ਆ ਸਕਦਾ। ਸਤਲੁਜ ਨੇ ਤਾਂ ਬਹੁਤ ਕਹਿਰ ਮਚਾਇਆ, ਵੈਸੇ ਅੱਗੇ ਜਾ ਕੇ ਬਿਆਸ ਦਾ ਵੀ ਬਹੁਤ ਕਹਿਰ ਦੇਖਣ ਨੂੰ ਮਿਲ ਰਿਹਾ। ਪਰ ਯਾਰ ਕਿਸਾਨ ਜਾਣਦੇ ਹੋ ਤੁਸੀਂ ਕਿੰਨੀ ਮੁਸ਼ਕਲ ਨਾਲ ਫਸਲ ਲਾਉਂਦੇ ਆ ਤੇ ਕਿੱਦਾਂ ਫਿਰ। ਚਲੋ ਵੀਰੇ, ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਤੇ ਹੋਰ ਚੰਗੀਆਂ ਤੇ ਸੱਚ ਖਬਰਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।